ਮੈਂਨੇ ਮਾਰਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਖੁਸ਼ ਰਹੋ। ਤੇ ਫਰੈਂਡਸ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਵਿਆਹ ਆ ਗਿਆ ਹੈ ਤੇ ਵਿਆਹ ਦੀਆਂ ਤਿਆਰੀਆਂ ਬਸ ਜੋਰਾਂ ਸ਼ੋਰਾਂ ਤੇ ਸਟਾਰਟ ਹੋ ਗਈਆਂ ਨੇ। ਤੇ ਅੱਜ ਆਪਣੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਭੱਠੀ ਚੜ੍ਹ ਗਈ ਹੈ ਜੀ ਤੇ ਲੱਡੂ ਲੁੱਡੂ ਵੀ ਵੱਟ ਹੋ ਰਹੇ ਆ ਉਹ, ਪਰ ਦੂਜੀ ਸਾਈਡ ਮੈਂ ਦਿਖਾ ਨਹੀਂ ਸਕਦੀ। ਤੇ ਵੈਸੇ ਮੈਂ ਐਡਿਟ ਕਰਨ ਨਾਲ ਜ਼ਰੂਰ ਕਰੂੰਗੀ, ਕਿਸੇ ਨੂੰ ਭੇਜਦੀ ਆ ਕਿ ਬਣਾ ਕੇ ਲੈ ਕੇ ਆਓ। ਤੇ ਬਸ ਸਵੇਰ ਦਾ ਟਾਈਮ ਹੋ ਗਿਆ ਫਰੈਂਡਸ, ਤੇ ਘਰ ਦੇ ਕੰਮ ਕਾਰ ਦਾ ਫਿਨਿਸ਼ ਹਜੇ ਨਹੀਂ ਹੋਇਆ, ਝਾੜੂ ਝੂੜੂ ਲਗਾ ਲਿਆ ਸੀਗਾ ਤੇ ਹਜੇ ਰੋਟੀ ਬਣ ਰਹੀ ਆ। ਤੇ ਕਿਉਂਕਿ ਇਕੱਠ ਵੱਠ ਕਾਫੀ ਹੈ, ਫਿਰ ਕਾਫੀ ਜਣਿਆਂ ਦੀ ਰੋਟੀ ਬਣਨੀ ਹੈ, ਇਸ ਕਰਕੇ ਬਾਹਰ ਲੱਗੇ ਹਾਂ ਜੀ ਰੋਟੀ ਬਣਾਉਣ। ਤੇ ਮੈਂ ਹੈ ਬਸ ਥੋੜ੍ਹੇ ਟਾਈਮ ਤੱਕ ਰੈਡੀ ਹੋ ਕੇ ਮੈਂ ਜਾਣਾ, ਕਿਉਂਕਿ ਅੱਜ ਹੈ ਮੇਰੇ ਨੇਲ ਐਕਸਟੈਂਸ਼ਨ। ਤੇ ਬਾਕੀ ਹੁਣ ਮੈਂ ਤੁਹਾਨੂੰ ਬਾਹਰ ਦਾ ਵਿਊ ਦਿਖਾਉਣੀ ਆ ਕਿੱਦਾਂ ਦਾ ਕੁਛ ਹੋਵੇ। ਡੇਜ਼ੀ ਨੇ ਤਾਂ ਸੋਣਾ ਦੇਖੋ। ਗੁੱਡ ਮਾਰਨਿੰਗ ਹੋ ਗਈ ਬੱਚੂ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਤੇ ਇਹ ਤਾਂ ਬਸ ਸੁੱਤੀ ਰਹਿੰਦੀ ਹੈ ਫਰੈਂਡਸ। ਤੇ ਓ ਮਾਈ ਗੌਡ, ਡੱਬਾ ਹੀ ਲਈ ਬੈਠੀ ਆ। ਦੇਖ ਲਓ ਫਰੈਂਡਸ, ਇਹ ਭੁੱਖੜ ਨੂੰ ਪੂਰਾ ਡੱਬਾ ਕੇਕ ਦਾ, ਉਹ ਵੀ ਸਵੇਰ ਦਾ ਟਾਈਮ, ਨਿਰਨੇ ਕਾਲਜੇ ਲੱਗੀ ਹੋਈ ਆ ਖਾਣ। ਹੈਲੋ, ਚਾਹ ਦੇ ਖਾ, ਚਾਹ ਛੇਤੀ। ਦੇਖ ਲਓ, ਚਾਹ ਵੱਲ ਧਿਆਨ ਨਹੀਂਗਾ। ਅਮਰਤ, ਮਸਾਲਾ ਪਾ ਦੇ ਚ ਮਸਾਲਾ।
ਮੰਮੀ ਨੇ ਪਾਈ, ਮੈਂ ਤਾਂ ਦੁੱਧ ਪਾਇਆ ਹੋਇਆ।
ਪਾਈ ਨਹੀਂ ਹੈਗੀ, ਪਾਈ ਨਹੀਂ। ਜੇ ਮਸਾਲਾ ਪਾ ਛੇਤੀ ਕਰ, ਦੁਬਾਰਾ ਲਾ ਕਰ ਦਿੰਦੀ ਹਾਂ। ਚੱਲ ਨਹੀਂ ਠੀਕ ਹੈ, ਅਸੀਂ ਛੱਡ ਪਰਾਂ ਮਸਾਲਾ।
ਉਹ ਮਸਾਲਾ ਦੁੱਧ ਥੋੜਾ ਦਿੱਤਾ ਮਸਾਲਾ।
ਇੰਨਾ ਕੀ ਹੁੰਦਾ ਡੱਬੀ 'ਚ। ਚਾਹ ਬਣ ਗਈ ਹੈ ਜੀ, ਸਾਰਿਆਂ ਨੂੰ ਰੈਡੀ ਹੋ ਗਈ ਹੈ ਚਾਹ ਤੇ ਭੁੱਖੜ ਲੱਗੀ ਹੋਈ ਹੈ। ਤੇ ਬਾਹਰ ਇਕੱਠ ਵੱਟ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਬਣਨ ਲੱਗੇ ਆ ਜੀ ਆਲੂ ਵਾਲੇ ਪਰੌਂਠੇ। ਮੰਮੀ ਗੋਲ ਬਣਾਓ ਗੋਲ। ਕਿ ਪਤਲੇ ਹੋ ਗਏ ਆਲੂ?
ਆਟਾ ਲੋਟ ਨਹੀਂ ਹੈਗਾ, ਆਟਾ ਹੋਆ ਦੂਜਾ।
ਅੱਛਾ।
ਪਤਲੇ ਆਟੇ ਦੇ ਵਧੀਆ ਹੁੰਦੇ।
ਅੱਛਾ ਅੱਛਾ, ਚੱਲ ਇੰਨਾ ਸ਼ੁਕਰ ਧੁੱਪ ਵੀ ਵਧੀਆ ਨਿਕਲੇ, ਨਹੀਂ ਤਾਂ ਐ ਸੀ ਬੱਦਲਵਾਈ ਚ ਕਿ ਨਹੀਂ ਬੋਲ। ਤੇ ਫਰੈਂਡਸ, ਲੜੀਆਂ ਲੁੜੀਆਂ ਆਪਣੇ ਲੱਗ ਗਈਆਂ ਤੇ ਧੁੱਪ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਘੈਂਟ ਨਿਕਲ ਗਈ। ਤੇ ਇਸ ਤੋਂ ਬਾਅਦ ਪਹੁੰਚ ਗਏ ਸੀ ਜੀ ਆਪਾਂ ਸੈਲੂਨ ਨੇਲ ਐਕਸਟੈਂਸ਼ਨ ਕਰਵਾਉਣ ਲਈ।
ਮੜੇ ਦਿਖਾ ਤਾ ਮਹਿੰਦੀ ਉੱਪਰ ਚੱਕੀ ਦੋ ਹੱਥ। ਹਾਂ, ਬਸ ਲੈ ਲੈ। ਸੁੰਦਰ ਵਾ, ਸਹੀ ਹੈ। ਨਹੀਂ ਨਹੀਂ, ਤੇਰੇ ਕੋਲ। ਸ਼ਾਂਤੀ ਨੇ ਕਿੱਥੇ ਬਣਾਈਆਂ ਨੇ?
ਬੜਾ ਵਧੀਆ ਸੀ।
ਮੇਰੇ ਮਾਰਨਾ। ਪੀ ਲੈ, ਪੀ ਲੈ। ਭਾਈ, ਗਰਮ ਆ?
ਨਹੀਂ, ਕੁਛ ਠੀਕ ਠੀਕ ਜਾਈ ਆ।
ਪਾਣੀ ਦੇ ਘੁੱਟ ਛੱਡ।
ਉਹ ਛੱਡੇ ਹੋਏ ਆ। ਪੀ ਤਾਂ ਸਹੀ ਤੂੰ। ਨਹੀਂ ਨਹੀਂ।
ਠੰਡਾ ਪਾਣੀ ਲੈ ਆਈ ਮੰਮੀ, ਠੰਡਾ।
ਦੀਦੀ, ਪੀਣ ਤਾਂ ਮੈਂ ਛੱਡ ਵੀ ਰਹੀ ਆ।
ਕਿੱਥੇ ਕੀ ਮੰਮੀ ਤੂੰ ਬਣਾਈਆਂ ਕੇ?
ਪੀਂਦੀ ਤਾਂ ਹੈ ਨਹੀਂ ਤੂੰ। ਦੀਦੀ, ਪੀਣ ਤਾਂ ਮੈਂ ਛੱਡ ਵੀ ਰਹੀ ਆ।
ਕਿੱਥੇ ਕੀ ਮੰਮੀ ਤੂੰ ਬਣਾਈਆਂ ਕੇ?
ਪੀਂਦੀ ਤਾਂ ਹੈ ਨਹੀਂ ਤੂੰ।
ਡੇਜ਼ੀ, ਬਾਏ ਕਰ ਦੀ, ਬਾਏ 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 ਕਰਦੇ, ਬਾਏ ਬਾਏ। ਇਹ ਵੀ ਪਿੱਛੇ ਕਰਦੀ ਆ। ਡੇਜ਼ੀ, ਮੈਂ ਦਿਖਾ, ਖਰਾਬ ਤਾਂ ਨਹੀਂ ਕਰਦੀ ਆ? ਸੰਗੂਗੀ।
ਹਾਂ ਹਾਂ, ਅਲੱਗ ਅਲੱਗ ਕਲਰ ਦੇ ਨੇ।
ਕੋਈ ਨਹੀਂ, ਤਾਂ ਹੀ ਸੁੱਕੂਗੀ।
ਵਲੌਗ ਨਹੀਂ ਬਣਾਇਆ?
ਹਾਂ, ਵਲੌਗ ਹੀ ਹੈ, ਵਲੌਗ ਹੀ ਹੈ ਦੀਦੀ।
ਕੀ ਮੇਰਾ?